ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਠੀਕ ਠਾਕ ਹੋ ਜੀ? ਅੱਜ ਚੱਲੇ ਆਂ ਜੀ ਅਸੀਂ ਬਲਦਾਂ ਦੀਆਂ ਭਾਜਾਂ ਦੇਖਣ ਬੱਚਿਆਂ ਦੀਆਂ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਬਲਦਾਂ ਦੀਆਂ ਭਾਜਾਂ, ਆਪਣੇ ਕੋਲੇ ਆ ਜੀ ਪਿੰਡ। ਠੰਡੀ ਹਵਾ ਆਉਂਦੀ ਆ ਮੱਕੀ ਤੋਂ। ਲਓ ਜੀ, ਪਹੁੰਚ ਗਏ ਜੀ। ਇਧਰੋਂ ਠੋਕਰਾਂ ਛੱਡਣਗੇ ਜੀ ਬੱਚੇ, ਇਧਰੋਂ ਹੀ ਝੱਟ ਪੈਣੀ ਆ ਵਿੱਚ ਫਿਰ ਜੋੜਨਗੇ। ਪਿੰਡ ਆ ਜੀ ਮਲਕਪੁਰ, ਸਾਡੇ ਲਵੇ ਜੀ ਪਿੰਡ ਮਲਕਪੁਰ। ਪਹਿਲੀ ਸ਼ਿਫਟ ਆਉਂਦੀ ਆ ਜੀ ਉਧਰੋਂ।
ਪੱਚੀ ਸੌ ਰੁਪਈਆ ਹੋ ਗਿਆ ਪੱਚੀ ਸੌ ਰੁਪਈਆ। ਪਹਿਲੀ ਸ਼ਿਫਟ ਤਿੰਨ ਹਜ਼ਾਰ ਰੁਪਈਆ ਹੋ ਗਿਆ ਬਾਈ ਜੀ, ਪੈਂਤੀ ਸੌ ਰੁਪਈਆ।
ਬਲੌਗਿੰਗ ਸ਼ੁਰੂ ਹੋ ਗਈ। ਹਾਂ ਬਲੌਗਰ ਸਾਹਿਬ।
ਆਓ ਜੀ, ਕਿੱਧਰੋਂ ਆ ਗਏ? ਇੱਧਰੋਂ।
ਉਹ ਉੱਥੇ ਉਹ ਮਨੀ ਉਹਨਾਂ ਕੋਲ ਖੜਾ ਹੀ ਉਹ ਸਾਲੇ ਜੇ ਵੀ ਤੀ ਸ਼ਿਫਟ ਚ ਆਉਣਾ ਕਹਿੰਦੇ, ਮੈਂ ਕਿਹਾ ਚੱਲ ਮੈਨੂੰ ਇੱਧਰ ਨੂੰ।
ਅੱਛਾ, ਪਹਿਲੀ ਸ਼ਿਫਟ ਆ ਜੇ ਤਾਂ।
ਹਾਂ ਹਾਂ ਇਹ ਤਾਂ ਸ਼ੁਰੂ ਹੋਇਆ। ਹੂੰ ਡੈਡੀ ਉਹ ਖੜ ਗਿਆ ਜਾ ਕੇ
ਕਿੱਥੇ ਆ? ਉਹ ਕਰਦਾ ਹੀ ਫੋਨ, ਮੈਂ ਕਿਹਾ ਚੱਲ ਇੱਧਰ ਨੂੰ ਆ ਜਾ, ਮੈਂ ਕਿਹਾ ਇੱਥੇ ਕਿੱਥੇ ਲਾਵਾਂਗੇ, ਇੱਥੇ ਲਵੇ ਆ ਨਾਲੇ।
ਟੈਂਟ ਥੱਲੇ, ਟੈਂਟ ਥੱਲੇ ਖੜ ਗਿਆ ਉਹ। ਉਹਨਾਂ ਦੇ ਸਾਲੇ ਜਵਾਕਾਂ ਦਾ ਮੁੰਡਿਆਂ ਨੇ ਛਡਾਉਣਾ ਫੋਨ ਦਿੱਤੇ ਦਾ।
ਕੰਗਰਾਲੀ ਵਾਲੇ ਆਏ ਨੇ?
ਨਾ ਉਹ ਨਹੀਂ ਆਏ, ਨਹੀਂ ਉਹਨਾਂ ਕੋਲ ਛੋਟੇ ਨੇ ਹੁਣ ਬੜੇ ਬੈਲੀ ਵੇਚਤੇ, ਵੇਚਤਾ ਸਾਲਾ ਖਰਾਬ ਕਰਦਾ ਜੀ।
ਕਿਉਂ ਬੜਾ? ਅੱਛਾ, ਹੁਣ ਤਾਂ ਨੰਬਰ ਚੱਕਣ ਲੱਗਿਆ ਸੀ ਯਾਰ।
ਢਾ ਲਈ ਇੱਧਰੋਂ ਬੈ ਕੱਟ ਗਿਆ ਹੋਰ ਵੇਚਤਾ ਉਹ ਕਹਿੰਦਾ ਢਾਉਂਦਾ ਤਾਂ। ਹੈਲੋ ਆ ਇੱਧਰ ਨੂੰ ਆ ਜਾਓ ਟਰੈਕਟਰ ਤੇ, ਚਾਚਾ ਕਹਿੰਦਾ ਨੂੰ ਆ ਜਿਓ। ਕਹਿੰਦਾ ਸ਼ਿਫਟ ਲੰਘੀ ਤੇ ਦੇਖ ਲਾ ਸੁੱਖਪਰੀਆਂ ਦਾ ਕੀ ਕਰਦਾ। ਦੇਖ ਲਾਂਗੇ ਸਾਲਿਆਂ ਨੂੰ ਤੇ ਤਾਂ
ਸਾਰੇ ਮਿੱਤਰਾਂ ਦੋਸਤਾਂ ਵੱਲੋਂ ਜਿੱਥੇ ਹਰਜਿੰਦਰ
ਆਪਾਂ ਸਾਹਮਣੇ ਲਿਆਉਂਦੇ, ਮੈਂ ਕਹਿੰਦਾ ਜਿਹੜਾ ਘਰੇ ਖੜਾ ਟਰਾਲੀ ਇੱਕ ਲੈ ਜਾਂਦੇ ਉਹਨਾਂ ਨੂੰ।
ਲਓ ਜੀ, ਖੀਰਿਆਂ ਦੀ ਖੀਰਿਆਂ ਦੀ ਸ਼ਿਫਟ ਹੈ ਜੋਤੀ ਹੈ ਨਾ,
ਖੀਰਿਆਂ ਦੀ ਆ ਖੀਰਿਆਂ ਦੀ ਉਹ ਫੇਰ ਹੈ ਖੀਰੇ ਦੁੱਗਿਆਂ ਦੀ।
ਲੱਗੇ ਨੇ ਪਹਿਲੀ ਖੀਰੇ ਦੁੱਗੇ।
ਹੂੰ
ਆਓ ਦੇਖ ਜੋੜ ਦੇ।
ਉਹ ਲੱਗ ਗਿਆ ਧੱਕਾ ਕਰ
ਪੈਂਤੀ ਸੌ ਰੁਪਈਆ ਆਹ ਸ਼ਿਫਟ ਤੇ ਲੱਗਿਆ ਪਿੰਡ ਲਈ
ਇੱਧਰੋਂ ਉਧਰ ਨੂੰ ਜਾਂਦੇ ਨੇ। ਹਾਂਜੀ ਹਾਂ, ਇੱਧਰੋਂ ਉਧਰ ਨੂੰ ਹੀ। ਆਓ ਦੇਖ ਕਿਵੇਂ ਜੋੜਦੇ ਨੇ ਠੋਕਰ।
ਧੱਕਾ ਕਰਕੇ ਜੁੜਨੇ
ਉਹ ਦੇਖ, ਉਹ
ਹਾਂ
ਉਹ ਦੇਖ, ਉਹ ਦੇਖ।
ਹੂੰ ਉਹ ਬੰਦਾ ਪਿੱਛੇ ਬਹਿੰਦਾ ਹੁੰਦਾ ਹੈ ਨਾ।
ਹਾਂ ਦੇਖੀ, ਆਹ ਗਈ ਬਾਈ। ਆ ਓਹ ਉਲਟ ਗਈ, ਘੁੰਮ ਗਈ, ਘੁੰਮ ਗਏ, ਘੁੰਮ ਗਈ।
ਉਹ ਹੋ ਗਈ ਬੱਟ ਤੇ ਚੜ ਗਏ ਥੋੜਾ ਜਿਹਾ ਲਾਗ ਰੱਖ ਕੇ ਛੱਡੇ ਨੇ ਗਲਤ ਛੱਡਤੇ ਕਰਤੇ ਵੀ ਭੰਨਿਆ ਗਿਆ ਭੰਨਿਆ ਗਿਆ।
ਵੱਟ ਤੇ ਚੜ ਗਿਆ, ਵੱਟ ਤੇ ਚੜ ਗਿਆ। ਲਓ ਜੀ, ਉਹਦਾ ਛੱਬੀ ਟਾਈਮ ਲਾ ਗਈ ਪਹਿਲਾਂ, ਦੂਈ ਹੁਣ ਜੋੜਦੇ ਨੇ।
ਫੋਨ ਗਰਮ ਹੋ ਗਿਆ ਮੇਰਾ ਤਾਂ।
ਉਹ ਤੇਰੀ ਦੀ ਉਹਦੇ ਕੋਲ ਉਹਦੇ ਪਹਿਲਾਂ ਹੀ
ਆਹ ਦੇਖ ਜੋੜਦੇ ਉਧਰ ਦੇ।
ਗੁੱਸੇ 'ਚ ਆਇਆ ਹੋਇਆ ਪੂਰਾ।
ਹੂੰ
ਮੈਂ ਡਰ ਗਈ।
ਗਏ ਨੇ ਸ਼ੂਤ ਬਈ,
ਓਹ ਹੋ ਹੋ ਹੋ, ਓਏ ਓਏ, ਫੇਰ ਘੁੰਮ ਗਈ।
ਫੇਰ ਘੁੰਮ ਗਏ।
ਕਰਤੇ ਸਿੱਧੀ ਉਹਨੇ। ਕਤਾਮਲੀ ਵਾਲਾ ਨਹੀਂ ਅੱਜ ਦਿਖਦਾ। ਗੜਵਾਲ ਕਤਾਮਲੀਆ ਆ ਹਰੇਕ ਖੇਲ ਤੇ ਹੀ ਹੁੰਦਾ, ਪੱਕਾ ਹੀ ਹੈ ਚੰਡੀਗੜ੍ਹ।
ਤੇ ਸੈਕਿੰਡ ਦਾ ਫਰਕ ਰਹਿੰਦਾ।
ਉੱਥੋਂ ਉਹ ਘੁੰਮ ਗਿਆ ਨਾ, ਉਹ ਜਦੋਂ ਉੱਥੋਂ ਵੱਟ ਤੇ ਲੱਗ ਗਏ, ਉਹ ਇੰਨੇ ਚ ਹੌਲੀ ਹੋ ਜਾਂਦੇ ਨੇ।
ਛੱਬੀ ਚੁਰਾਸੀ
ਇਹ ਤਾਂ ਜਿਹੜਾ ਸਿੱਧਾ ਜਾਊ ਉਹ ਕਰੂ।
ਆਪਣੇ ਕੋਲ ਨਹੀਂ ਆਉਂਦੇ
ਇਹ ਚ ਨਹੀਂ ਅਜੇ ਉਹ ਹੈਗਾ ਜਿਹਨੇ ਕਰਕੇ ਜਾਣਾ ਨੰਬਰ, ਅਜੇ ਆਇਆ ਹੀ ਨਹੀਂ ਉਹ ਹੈਗਾ
ਪਾਪਾ, ਆਪਣੇ ਕੋਲ ਨਹੀਂ
ਇਹ ਤਾਂ
ਚੋਬਰ।
ਆਉਂਦੇ ਤੂੰ ਕੀ ਉੱਧਰ ਜਾਣਾ, ਅਗਰ ਇੱਧਰ ਆਉਣਾ ਤਾਂ ਫਿਰ
ਖੀਰੇ ਨੇ,
ਪੂਰਾ ਹੀ ਕਰਕੇ ਜਾਊ, ਉਹੀ ਉਹੀ ਗਰਮ ਹੁੰਦਾ ਹਲਾ।
ਆਪਣੇ ਕੋਲ ਨਹੀਂ ਆਉਂਦੇ ਹੈਨਾ? ਆਪਣੇ ਕੋਲ ਆਉਣਾ ਹੀ
ਉਹ ਕਿਹੜਾ ਪਿੱਛੇ ਨੂੰ ਘੁੰਮਣ ਲੱਗੇ ਨੇ।
ਇੱਧਰ ਨਹੀਂ ਆਉਂਦੇ ਹੁੰਦੇ।
ਉਹਨਾਂ ਤੇ ਸਿੱਧੇ ਜਾਣਾ, ਇੱਧਰ ਨੂੰ ਕਿਵੇਂ ਆ ਰਹੇ ਨੇ ਮੈਨੂੰ ਪਤਾ।
ਉਹਦੇ ਕਿਵੇਂ ਤੱਕ
ਜਵਾਕ ਜੇ ਜੇ ਜ਼ੋਰ ਬਹੁਤ ਆ,
ਕਿੱਥੇ
ਉਹਦੇ ਜੋੜ ਦੇ ਉਹਦੇ ਕਿਵੇਂ
ਹਾਂ ਨਹੀਂ ਨਾ ਹੈ ਨੇ।
ਚੰਗਾ ਜ਼ੋਰ ਆ ਜਵਾਕ ਜੇ ਚ।
ਉਹਦੇ ਤੈਨੂੰ ਕੋਲ ਦਾ ਖੜੀ ਆ ਇਹ ਉਹਦੇ।
ਆ ਉਹਦੇ ਸਾਹਮਣੇ ਜ਼ੋਰ ਤੇ
ਗਿਆ ਗਿਆ ਗਿਆ।
ਆ ਗਏ ਨੇ ਸੱਟ ਕੇ।
ਔਰ ਮੈਂ ਪੂਰਾ ਜ਼ੋਰ ਲਾਤਾ, ਹੋ ਗਿਆ ਤਾਂ ਭੱਜ ਲਾ।
ਵਧੀਆ ਤਾਂ ਬੈਲੀ ਰੱਖਦਾ ਤੂੰ, ਮਾੜੀ ਮੋਟੀ ਚੜਾਈ ਜਿਹੀ ਹੋ ਜਾਂਦੀ ਕਮਾਨ ਚ। ਇਹਦਾ ਲੱਸੀ ਜਿਹੀ ਵਾਲਾ ਕੰਮ ਜਿਹਾ ਪਤਾ ਕੋਈ ਫਾਇਦਾ ਨਹੀਂ ਲਵਾਉਣ ਦਾ।
ਚੱਲ ਚੱਲ, ਭੱਜ ਲਿਆ ਭੱਜ ਲਿਆ ਭੱਜ ਲਿਆ ਭੱਜ ਲਿਆ ਭੱਜ ਲਿਆ।
ਓਹ ਹੋ ਹੋ ਹੋ, ਓਏ ਓਏ, ਬਚ ਗਿਆ। ਠੋਕਰ ਲੱਗਦੀ ਆ ਬੱਚੇ ਦੇ।
ਹੂੰ ਆ ਘੁੰਮ ਗਏ।
ਓ ਓ ਠੋਕਰ ਲੱਗਦੀ ਆ ਨਾ ਬੱਚੇ ਦੇ, ਠੋਕਰ ਲੱਗਦੀ ਆ। ਛੋਟੀ ਬਹੁਤ ਆ ਠੋਕਰ।
ਹੂੰ
ਘੁੰਮ ਗਿਆ ਘੁੰਮ ਗਿਆ।
ਉਹ ਦੇਖ, ਹੂੰ, ਠੋਕਰ ਛੋਟੀ ਆ।
ਉਹ ਖਰਾਬ ਹੋ ਗਈ ਇਹ ਤਾਂ, ਠੋਕਰ ਲੱਗਦੀ ਨਿਕਲ ਗਈ। ਇਹਦਾ ਖਰਾਬ ਹੋ ਗਈ ਬਾਈ,
ਉਹਦਾ ਲੱਤਾਂ 'ਚ ਤਾਂ ਠੋਕਰ ਵੱਜੀ ਜਾਂਦੀ ਆ ਉਹਦੇ।
ਠੋਕਰ ਵੱਜੀ ਬੱਚ।
ਠੋਕਰ ਕਿਹੜੀ ਹੁੰਦੀ ਆ?
ਆਹ ਦੇ ਆਹ ਗੱਡੀ ਹੁਣ ਠੋਕਰ ਕਹਿੰਦੇ ਨੇ।
ਉਹ ਵੀ ਖੜਾ, ਉਹ ਦੇਖ ਇੱਕ, ਉਹ ਦੇਖ ਕਿੱਡਾ ਸਿੰਗਾਂ ਵਾਲਾ, ਉਹਨੇ ਵੀ ਭੱਜਣਾ।
ਆਹ ਦੇ। ਹੂੰ ਹੂੰ ਹੂੰ
ਹਾਂ, ਮੈਂ ਸਿੰਗਰ ਮਾਰੇ।
ਆ ਜਰਾ ਸਟਿੱਪਣੀ ਜਾਂਦਾ ਸਾਈਡ ਤੇ ਉਰੇ ਖੜ ਜਾਣਾ।
ਕਿੱਥੇ ਖੜਾ ਇੱਥੇ ਪਰ ਸਿੰਗਾੜਾ ਆਹੀ ਆ ਬਸ।
ਨਾ ਉਧਰੋਂ ਹੋਰ ਆਉਣਗੇ।
ਗੱਡੀਆਂ ਹੀ ਗੱਡੀਆਂ ਹੀ ਆ, ਮੇਲਾ ਲੱਗਿਆ ਪਿਆ ਉੱਧਰ, ਮੇਲਾ ਲੱਗਿਆ ਪਿਆ ਉੱਧਰ, ਗੱਡੀਆਂ
ਹਾਂ,
ਤੈਨੂੰ ਇੱਧਰੋਂ ਧੁੱਪਾਂ ਆ ਤਾਂ ਆਹ ਦਿੱਤਾ ਵੀ ਆਹ ਲੈ ਲਾ ਇੱਧਰ ਸਾਈਡ ਤੇ।
ਹੀ ਗੱਡੀਆਂ ਖੜੀਆਂ,
ਆ ਕਰਦੇ ਬੁੜੀਆਂ ਵਾਂਗੂ ਲੈ ਲੈਂਦੇ ਆ।
ਗੱਡੇ ਹੀ ਗੱਡਾ ਖੜਾ।
ਹੂੰ ਇੱਧਰ ਐਂ ਲੈ ਲਾ। ਹੂੰ
ਇਹ ਧੁੱਪਾਂ ਨੂੰ ਕੀ ਆ? ਹਾਂ, ਧੁੱਪਾਂ ਤਾਂ ਫਿਰ ਵੀ ਆਈ ਜਾਊ।
ਆਹ ਦੇਖ,
ਉਹ ਪਾਰਾ।
ਉਹਦੇ ਪਿੱਛੇ ਬੈਠਾ ਚਾਵਕ,
ਪਰਨੇ ਵਾਲਾ ਪਈ ਜਾਂਦਾ।
ਉਹਨੂੰ ਚਾਵਕ ਕਹਿੰਦੇ ਨੇ, ਉਹ ਜਿਹੜਾ ਪਿੱਛੇ ਇਹ ਆ ਉਹਦੇ।
ਉਹ ਭੱਜ ਗਿਆ।
ਛੱਡ ਤੇ ਛੱਟ।
ਥੱਪੜ ਤੇ ਕਿੰਨੀ ਜ਼ੋਰ ਨਾਲ ਮਾਰ।
ਲੱਗ ਗਿਆ ਜੋੜਨ।
ਨਹੀਂ ਜ਼ੋਰ ਮਾਰਦਾ ਬੱਚਾ, ਆਉਂਦਾ ਨਹੀਂ ਕਾਬੂ ਉਹਦੇ।
ਉਹਨਾਂ ਨੂੰ ਕਰਦਾ ਇਹ ਤਾਂ ਐ ਲੱਗਦਾ ਇਹਨੂੰ ਤਾਂ ਹੀ ਗਰਮ ਹੋਇਆ ਵਾ। ਜਾਂ ਤਾਂ ਨਿਗਾਹ ਲਾਈ ਜਾਂਦੇ ਨੇ ਵੱਧ ਕਰਦਾ ਧੱਕ ਧੱਕ।
ਦੇਖ ਦੇਖ,
ਉਹ ਤਾਂ ਚਾਹੇ ਕੁਛ ਕਰੀ ਜਾਵੇ ਤੇ ਚੁੱਪਣੀ ਨਾਲ ਲਾ ਕੇ ਜੁੜਨਾ ਉਹਨੇ।
ਇਹਨੇ ਵੱਧ ਟਾਈਮ ਲਵਾਤਾ ਸਾਰਿਆਂ ਨਾਲੋਂ।
ਉਹ ਲੈ
ਹਟ, ਪੰਜ ਜਾਣੇ ਨੇ ਲੱਗੇ ਛੇ।
ਉਹ ਕਰੀ ਜਾਂਦੇ ਹਲੇ ਚੁੱਪਣੀਆਂ ਫਰਕ ਤਾਂ ਖਿੱਚਾਂ ਸਾਲੇ ਨੂੰ।
ਪੰਜ ਜਾਣੇ ਨੇ ਨੀ ਕਾਬੂ ਆਉਂਦਾ।
ਨਹੀਂ ਤਾਂ ਇਹਦੇ ਨਾਲ ਦੂਆਂ ਦਾ ਹੁਣ ਉਹਦਾ ਪਤਾ ਨਹੀਂ ਕੀ ਬਣਨਾ।
ਹੋਰ
ਉਹ ਤਾਂ ਛੱਡ ਕੇ ਲੰਘ ਜਾਣਾ। ਮੈਂ ਕਹਿੰਦਾ ਸਾਲੇ ਨੂੰ ਜੁੜੀ ਜਾਣ ਵਿੱਚ।
ਅੱਠ ਜਾਣੇ ਲੱਗ ਗਏ ਉਹਨੂੰ।
ਹੋ ਗਿਆ ਤਾਂ ਕਰ ਲਿਆ ਤਾਂ ਲੈ ਲਿਆ।
ਮਸਾ
ਸਿੱਧਾ ਸਾਲਾ ਸ਼ਾਇਦ ਹੀ ਜਾਵੇ।
ਵਿੱਚ ਤਾਂ ਛੱਡ ਦੋ ਸਿੱਧਾ।
ਆਹ!
ਆ ਉਰਲਾ ਵਾਲਾ ਤੁਰਿਆ ਹੀ ਨਹੀਂ। ਆ ਵੀ
ਗਏ।
ਨਹੀਂ ਦਬ ਗਏ।
ਆ ਉਰਲਾ ਤੁਰਿਆ ਹੀ ਨਹੀਂ।
ਪੱਚੀ ਵਾਲੀ ਮੂਹਰੇ ਜਾਊ, ਇਹ ਤਾਂ ਛੱਬੀ ਤੋਂ ਵੀ ਤਾਂ ਹੀ ਲੱਗਦਾ ਜਾਊ।
ਹਾਂ, ਉਰਲਾ ਤੁਰਿਆ ਹੀ ਨਹੀਂ। ਉਹ ਤਾਂ ਬਥੇਰਾ ਤੁਰਿਆ ਪਰਲਾ ਤਾਂ ਪਰਲਾ।
ਹੂੰ। ਉਹ ਬੈਠ ਹੀ ਗਿਆ।
ਓਏ ਤੇਰੀ ਦੀ ਲੈ ਗਿਆ। ਉਹ ਬੈਠ ਹੀ ਗਿਆ ਸੀ।
ਉਹ ਕਹਾਂ ਭਲਵਾਨੀ ਦਿਖਾਉਣੀ ਇਹਨੇ ਤਾਂ ਉਹ ਦੇਖੋ ਖਾੜਾ।
ਦੇ ਦੇ ਮੇਰਾ ਇਹ
ਹੂੰ
ਜ਼ੋਰ ਕਰਦਾ।
ਲਓ ਜੀ, ਆਉਂਦੀ ਆ ਦੂਈ ਸ਼ਿਫਟ।
ਉਹ ਖੁੱਲਾ ਲੱਗ ਜਾਂਦਾ। ਹੂੰ ਹਾਂ, ਮੱਛਾ ਛੁੱਟ ਗਿਆ ਬਚੇ ਹੋਏ। ਆਹ ਸ਼ਿਫਟ ਚ ਚੰਗੇ ਬਹੁਤ ਨੇ ਦੂਈ ਚ।
ਹੂੰ, ਇਹ ਚ ਵੱਧ ਨੇ ਉਹ, ਫਿਰ ਧੁੱਪਾਂ ਕਰਕੇ ਘੱਟ ਆਏ ਹੋਣੇ ਹਨਾ।
ਹੂੰ ਨਹੀਂ, ਗੱਡੀਆਂ ਜਿਹੜੀਆਂ ਬਾਅਦ ਚ ਆਈਆਂ ਫਿਰ ਦੂਈ ਸ਼ਿਫਟ ਚ ਹੋਈਆਂ, ਬਾਅਦ ਚ ਬਹੁਤ ਆਏ ਆ ਨਾ।
ਹੂੰ।
ਤਾਂ ਚੰਗੇ ਆਏ ਨੇ ਬਾਅਦ ਚ ਤਾਂ।
ਲਈ ਖੜਾ ਜੱਸਾ।
ਹਾਂ, ਫੇਰ ਉਹਦੇ ਤਾਂ ਲਵੇ ਆਉਣਾ ਹੀ ਉਹਨਾਂ ਨੇ।
ਇਹ ਕਿਵੇਂ ਆ ਗਿਆ? ਲੱਗਦਾ ਤਾਂ ਆਉਣੇ ਵਾਲੇ ਨੇ।
ਇਹ ਕਰਨੀ ਮਾਂ ਦੇ ਚੱਕ ਜਿਆ।
ਇਹ ਭਾਈ ਮਾਮੇ ਵਾਲਾ ਵੈਲੀ ਵਾਲਾ ਫੜ ਲਿਆ ਇਹਨੇ। ਇਹਦਾ ਵਿਆਹ ਹੋਇਆ। ਇੱਕ ਤਾਂ ਫੋਨ ਮੇਰਾ ਲਾਉਣ ਲੱਗ ਗਿਆ ਤਾਂ ਫੋਨ ਮੇਰਾ ਹੈਂਗ ਹੋਣ ਲੱਗ ਗਿਆ, ਕੀ ਕਰੀਏ, ਮਾੜੇ ਬੰਦੇ ਆ। ਪੀਣਾ ਹੀ ਔਖਾ, ਮਹੀਨੇ ਮਗਰੋਂ ਬੜਾ ਆਉਣਾ, ਫਿਰ ਇਹਨੂੰ ਪੁੱਛਣਾ ਵੀ ਨਹੀਂ ਹੈਗਾ, ਹਲ ਗੂੰਜੇ ਲੱਗ ਜਾਣੇ।
ਆਹੋ, ਆਪਣਾ ਪਰਨਾ ਨੋਟ ਜਾਵੇ ਕਿਤੇ, ਹਵਾ ਚੱਲਦੀ ਆ। ਆ ਗਈ।
ਬਾਬਾ ਉੱਡਣਾ ਜਾਵੇ।
ਪੰਦਰਾਂ ਆਉਣਾ, ਪੰਦਰਾਂ
ਨਹੀਂ ਉੱਡਦਾ ਹੈਗਾ ਉਹ ਬਾਬਾ, ਉੱਡਣਾ ਜਾਵੇ।
ਕੀ ਆ ਤਾਂ।
ਆਹੋ ਦੇਖ ਉਧਰ, ਉਹਦੇ ਬੱਚਾ ਛੁੱਟ ਗਿਆ ਹੈ,
ਓਹ
ਓ ਤੇਰੀ,
ਬਚ ਗਿਆ।
ਬਾਬਾ ਹੀ ਚੰਗਾ ਧੱਕਾ ਕਰਦਾ।
ਤੁਰਦਾ ਨੀ ਗਾ। ਹਾਂ,
ਅੱਧੀ ਕਿੱਲੇ ਥੱਲੇ ਬੈਠਾ
ਉਹ ਕਿਵੇਂ ਧੱਕਦਾ ਪਿਆ।
ਉੱਡਣਾ ਜਾਵੇ ਪਰਨਾ,
ਆ, ਇੱਕਣੇ ਜਾਣਾ ਉਹਨੇ, ਗਾਹਾਂ ਨਹੀਂ ਜਾਂਦਾ।
ਉਹ ਉਧਰ
ਆ ਬਾਬਾ ਚੱਕ ਕੇ ਹੀ ਲੈ ਕੇ ਜਾਂਦਾ।
ਉੱਡਣਾ ਜਾਵੇ ਪਰਨਾ।
ਆਹ ਦੇ ਇਹ
ਆ ਕਿਹਦੇ ਫਰੀ ਠਾਕ।
ਉਹ ਚਿੱਟੇ ਜਿਹੇ ਦੇ ਬਾਪੂ ਨੂੰ ਮਾਰਿਆ।
ਮੈਂ ਉਹੀ ਦੇਖਦਾ।
ਕਿਵੇਂ,
ਜਿੰਦਾ ਪਿਆ।
ਕੀ ਹੋ ਗਿਆ?
ਉਹ ਤੁਰ ਪਿਆ ਓਏ। ਬਾਬਾ ਦੇਖੀ ਤੂੰ ਲੱਤਾਂ ਲੁੱਤਾਂ ਨਾ ਖਾ ਲਈ ਮੈਂ ਐ ਨਹੀਂ ਹੈਗਾ ਲੱਤ ਧਰੀ।
ਹੈ ਇਹ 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 ਇਹ
ਓਹ ਓਹ ਉੱਪਰੇ ਉੱਪਰੇ ਬਾਹਰ ਕਰ ਲਿਆ, ਠੋਕਰ ਦੇ ਉੱਤੇ ਚੜ ਗਿਆ ਚੋਬਰ।
ਨਹੀਂ ਹੈਗਾ ਕੋਈ ਨਹੀਂ ਕਰਦਾ।
ਬਾਬਾ ਸਿੰਘ ਤਾਂ ਲੋਟ ਕਰ ਲਾ ਉਹਦਾ ਇੱਕ
ਕਮਾਊ।
ਪੱਕੀ ਵਜੇ ਬਾਬਾ ਨਾਲ ਲੱਗ ਜੇ ਇੱਕ ਜਾਣਾ ਬਾਈ।
ਹਾਂ, ਓ ਹੋ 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 ਓ ਇਹ ਇਹ ਇਹ
ਓਹੋ ਤੁਹਾਡੀ ਓਏ, ਓਹੋ ਪੈ ਗਈ। ਨਹੀਂ ਉਹ ਨਹੀਂ ਨਹੀਂ, ਤੇ ਅੰਕ ਤਕੜਾ ਇਹ ਵੱਟ ਐਡੀ ਜਿੱਡੀ ਵੱਟ ਸੀ ਨਾ, ਤੁਹਾਡੀ ਉੱਪਰ ਕੇ ਵੱਜਣੀ, ਪਰ ਨਹੀਂ ਮਾਰਿਆ ਚੋਬਰ ਨੇ ਵਧਾ ਕੇ।
ਨਿਕਲੇ ਨਿਕਲੇ ਨਹੀਂ, ਉਹ ਬਾਟੇ ਚੜ ਗਿਆ।
ਚੁੱਪ।
ਕਿਸੇ ਕੇ ਪਾਪਾ ਨੇ ਭੁੱਲ ਗਏ ਸੀਗੇ,
ਆਹ ਦੇਖ,
ਅਸੀਂ ਤਾਂ ਤੁਹਾਨੂੰ ਯਾਦ ਕਰਾਇਆ।
ਦੇਖ ਫੇਰ ਜੋੜਦਾ ਉਹਦੇ ਇਹ।
ਇਹ ਪੱਲੇ ਹੀ ਮਾਰਨੀ ਆ।
ਪਾਪਾ ਨੇ ਭੁੱਲ ਗਏ ਸੀਗੇ।
ਆਹ ਦੇਖ।
ਚਲੀਏ ਫਿਰ।
ਹਾਂ ਹਾਂ।
ਪਿੱਛੇ ਬੰਦੇ।
ਕੁਛ ਨਹੀਂ ਹੈਗਾ ਇਹ ਚ, ਖਾਲੀ ਆ ਵਿਚਾਰਾ।
ਉਹ ਬੈਠ ਗਿਆ।
ਉਹ ਬੈਠ ਗਿਆ।
ਹੁਣ ਕਿੱਧਰ ਉੱਠਦਾ ਹੀ ਨਹੀਂਗਾ।
ਕਹਿੰਦਾ ਵੀਡੀਓ ਦੀ ਵੀ ਲੱਸੀ ਜੀ, ਕਹਿੰਦਾ ਦਮ ਲੈ ਲੈਣ ਦੋ ਮੈਨੂੰ ਪਹਿਲਾਂ।
ਅੜੀ ਮੈਂ।
ਕਹਿੰਦਾ ਜੀ ਪੇ ਲੱਗ ਗਈ ਆ, ਥੱਪੜ ਮਾਰ ਲਿਆ, ਚੁੰਡੀਆਂ ਵੜਦਾ ਐ ਉੱਠ ਖੜੂ। ਉਹਨੂੰ ਕਰ ਮੂਹਰੀ ਛੱਡ। ਆਹ ਲੈ ਵੀ ਘਰ ਰੱਖਣ ਵਾਲਾ ਆ ਗਿਆ, ਬਾਬਾ ਆ ਗਿਆ ਘਰ ਰੱਖਣ ਵਾਲਾ।
ਨਾ ਲੈ ਵੀ ਹੁਣ ਮੈਂ ਪਾਉਣਾ ਬਾਜੀਆਂ।
ਉਹ ਵਧੀਆ ਹੈਗਾ ਹਾਂ, ਭੱਜਦਾ ਜੱਸੇ ਦਾ ਨਾ ਉੱਠਦਾ ਸਾਲੇ ਦਾ ਬਹੁਤ ਜੱਸੇ ਦਾ। ਨੀਸ਼ੂ ਦੇਸ਼ਵਾਲ ਦਾ ਉਹ ਵੀ ਮਰ ਗਿਆ ਵਿਚਾਰਾ ਇੱਕ ਬੰਦਾ ਦਾ ਨੀਸ਼ੂ।
ਕੁੱਤਾ ਕੁੱਤਾ ਹੀ ਮੀਸ਼ੂ।
ਹੂੰ, ਇੱਧਰ ਤਰਨ ਬਰਾੜ ਉਹਨਾਂ ਨੇ ਧੱਕਾ ਪਾਈ ਪਈ ਆ। ਆ ਬਾਹਰ ਵੀ ਕੁੱਤੇ ਭਜਾਉਂਦੇ ਨੇ ਚੋਬਰ। Scorpio, Fortuner, Fortuner four by four.